ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਆ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਪੌਣੇ ਤਿੰਨ ਦਾ ਤੇ ਅੱਜ ਆਪਾਂ ਸਕੂਲ ਤੋਂ ਹੀ ਚੱਲ ਪਏ ਹਾਂ ਸ਼ਹਿਰ ਨੂੰ, ਕਿਉਂਕਿ ਦਿਨ ਆ ਜਿਹੜੇ ਬਹੁਤ ਘੱਟ ਰਹਿ ਗਏ ਆ ਤੇ ਬੱਚਿਆਂ ਦੇ ਜਿਹੜੇ ਕੱਪੜੇ ਵਗੈਰਾ ਰਹਿੰਦੇ ਸੀਗੇ, ਹੋਰ ਸਮਾਨ ਵਗੈਰਾ, ਦੁਪੱਟੇ ਵਗੈਰਾ, ਹੋਰ ਜਾਣੀ ਕਿ ਕਾਫੀ ਕੁਛ ਹੁੰਦਾ। ਤੇ ਮੰਮੀ ਵੀ ਨਾਲ ਆਏ ਆ, ਉਹਨਾਂ ਨੇ ਵੀ ਹਾਂ ਇੱਕ ਬਾਹਰ ਫੁੱਟਵੀਅਰ ਵਗੈਰਾ ਲਿਆਉਣੇ ਸੀਗੇ। ਮੰਮੀ ਵੀ ਨਾਲ। ਕਿਉਂ ਲੜੀ ਜਾਂਦੀ ਮੰਮਾ? ਆਪਾਂ ਲੱਖੀ ਜੰਗਲਾ ਜਿਹੜਾ ਪਿੰਡ ਟੱਪਿਆ ਏ, ਅੱਗੇ ਸਿੱਧਾ ਮੰਡੀ ਆਊ ਹਨਾ?
ਨਹੀਂ ਵਾਲਾ।
ਨਹੀਂ ਵਾਲਾ, ਹਾਂ ਨਹੀਂ ਵਾਲਾ।
ਜਾਂਦੀ ਕੇ ਘਰ ਕੇ ਟੱਪ ਗਏ, ਜਾਂਦੀ ਕੇ ਘਰ ਕੇ ਟੱਪ ਗਏ।
ਪਤਾ ਨਹੀਂ ਉਹ ਘਰ ਤਾਂ ਮੰਮੀ ਇੱਧਰ ਤਾਂ ਨਹੀਂ,
ਇੱਧਰ ਤਾਂ ਥੋੜੀ ਆ।
ਹੋਰ ਇਸ ਸੜਕ ਤੇ ਤਾਂ ਹੈਗੇ।
ਪਰ ਮੰਮੀ ਤਾਂ ਨਹੀਂ ਹੋਣਾ।
ਭਾਈ ਕੋਟ ਨੂੰ ਜਾਂਦੀ ਹੈ।
ਨਹੀਂ,
ਨਹੀਂ ਨਹੀਂ, ਇਹ ਤਾਂ ਮਹਿਮੇ ਵਾਲੀ ਸੜਕ ਆ।
ਉਹ ਇਹਦਾ ਇੱਧਰ ਹੀ ਹੈ, ਮੈਂ ਮੈਂ ਉਹ ਹੋ ਸਕਦਾ।
ਉਹ ਪਰੇ ਮਹਿਮੇ ਵਾਲੀ ਸੜਕ ਤੇ ਆ ਉਹਨਾਂ ਦੀ।
ਜਵਾਕ ਹੀ ਨਹੀਂ ਸਾਰਾ ਦਿਨ ਡੱਬੀ ਤੁਹਾਡੇ ਹੱਥ ਤੇ ਰਹਿੰਦੀ ਹੈਗੀ। ਚਲੋ ਜੀ, ਹੁਣ ਜਾ ਕੇ ਦੇਖਦੇ ਹਾਂ ਕਿੱਦਾਂ ਦੇ ਕੱਪੜੇ ਲੈ ਕੇ ਆਉਂਦੇ ਹੈਗੇ। ਵੈਸੇ ਇਹ ਤਾਂ ਆਖ ਦਿੰਦੀਆਂ ਸੀ ਆਹ ਪਲਾਜੋ ਸੂਟ ਜਾਂ ਜਿਵੇਂ ਕਹਿ ਦਿੰਦੇ ਕਿ ਲਹਿੰਗਾ ਚੋਲੀ ਜਾਂ ਕੁਛ ਕਹਿ ਦਿੰਦੇ ਇਹ ਲੈਣਾ, ਪਰ ਮੌਸਮ ਹੈ ਜਿਹੜਾ ਜ਼ਿਆਦਾ ਠੰਡਾ ਹੋ ਗਿਆ ਹਨਾ, ਵੀ ਇਹ ਲੱਗਦਾ ਕੋਈ ਜੀਨ ਟੌਪ ਵਗੈਰਾ ਲੈ ਲੈਣ ਹਨਾ, ਕੀ ਕਹਿੰਦੇ ਹੁੰਦੇ ਆ ਉਹਨੂੰ। ਬਾਕੀ ਜਾ ਕੇ ਦੇਖਾਂਗੇ ਵੀ ਕਿੱਦਾਂ ਦੇ ਕੱਪੜੇ ਮਿਲਦੇ ਆ ਇਹਨਾਂ ਨੂੰ। ਲਓ ਜੀ, ਪਹੁੰਚ ਗਏ ਆਪਾਂ ਗੋਨਿਆਣਾ ਮੰਡੀ।
ਮੰਮਾ।
ਹਾਂ ਬਸ।
ਮੰਮਾ, ਤੇ ਬਾਲ ਵੀ ਲੈ।
ਨਹੀਂ, ਬੋਲ ਵੀ ਲੈ ਕੇ ਹੌਲੀ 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 ਹੌਲੀ।
ਕਾਬੀ ਦੋ ਤਿੰਨ ਸਾਲ ਕਾਬੀ ਆਉਣ ਜਾਣ ਵਾਲੀ ਨੂੰ।
ਇੱਥੇ ਨਾ ਮੰਮਾ, ਮੰਮਾ, ਇੱਥੇ ਜਦੋਂ ਆਪਾਂ
ਹਾਂ।
ਅੱਗੇ ਮੇਰਾ ਕਾਚੂ ਲਈ
ਮਾਮੂ ਨਾਲ ਇੱਥੇ ਆਈ ਸੀ ਨਾ ਇੱਥੇ ਹਨਾ, ਉਹਨਾਂ ਦੀ ਗੱਡੀ ਦੇ ਵਿੱਚ ਅਸੀਂ ਇੱਥੇ ਆ ਗਏ ਸੀਗੇ ਤੇ ਇੱਥੇ ਅਸੀਂ ਨਾ ਉਹਦੇ ਨਾਲ ਮੰਮਾ ਇੰਨੀਆਂ ਫੋਟੋਆਂ ਖਿੱਚੀਆਂ।
ਉਦੋਂ ਮੁੜ ਕੇ ਬਾਹਰ
ਹਮ ਅਸ਼ਮੀਤ ਵਰਗਾ।
ਹਾਂ ਮੰਮਾ, ਜਦੋਂ ਉਹਨਾਂ ਉਹਨਾਂ ਦੀ ਕਾਰ ਨਹੀਂ। ਮੰਮੀ, ਮੰਮੀ ਤਾਂ ਫੈਸ਼ਨ ਫੈਸ਼ਨ ਕਰਨ ਲੱਗ ਪਈ ਹੈ।
ਪੈਸੇ ਖੁਸ਼
ਫੈਸ਼ਨ ਫੂਸ਼ਨ ਕੀ ਹੁੰਦਾ? ਸਾਰਿਆਂ ਤੋਂ ਪਹਿਲਾਂ ਲੈਂਦੇ ਹਾਂ ਦੁਪੱਟਾ, ਫਿਰ ਆਪਾਂ ਡਾਈ ਕਰਨਾ ਦੇ ਦਾਂਗੇ ਤੇ ਬਾਕੀ ਕੰਮ ਫਿਰ ਤੁਹਾਡਾ ਕੰਮ।
ਤੇ ਫਿਰ
ਜਿੱਦੇ।
ਤੇਰਾ ਸਾਰਾ ਸਮਾਨ ਹੋ ਗਿਆ?
ਸਾਰਾ ਕੀ ਹੋਇਆ, ਮੈਂ ਤਾਂ ਹਜੇ ਓਨਲੀ ਦੁਪੱਟਾ ਲੈ ਕੇ ਡਾਈ ਕਰਨਾ ਦੇਤਾ।
ਅੱਛਾ, ਤੇ ਬਾਅਦ ਚ ਉਹਨੂੰ ਕੀ ਕਰਾਂਗੇ?
ਬਾਅਦ ਚ ਤੇ ਲੈਸ ਲਾ ਲਾਂਗੇ ਥੋੜੀ ਬਹੁਤੀ।
ਅੱਛਾ।
ਹੂੰ ਕਿਵੇਂ ਗੱਡੀ ਭਰਤੀ, ਯੂਨੀਫਾਰਮ ਚੇਂਜ ਕੀਤੀ, ਸਾਰੀ ਪਿੱਛੋਂ ਭਰੀ ਪਈ ਹੈ।
ਕਿਹਦੇ ਚੱਲੇ ਗਏ ਫਿਰ?
ਹੁਣ ਤਾਂ ਯਾਰ ਸਾਡਾ ਹੀ ਦੇਖੋ।
ਕੀ ਲੈਣਾ ਤੁਸੀਂ ਕੱਪੜੇ?
ਮੇਰੇ ਕੋਈ ਜੀਨ ਵੀ ਨਹੀਂ ਲੈ ਸਕਦੇ ਤੁਸੀਂ।
ਲੈ ਦਾਂਗੇ ਫਿਰ, ਹੁਣ ਕੱਪੜੇ ਲੈਣ ਹੀ ਆਏ ਆ।
ਹਾਈ,
ਰੋ ਕੇ ਹੀ ਨਾ ਦਿਖਾਇਆ ਕਰੋ। ਕੀ ਲਓਗੇ ਤੁਸੀਂ?
ਮੈਂ ਤਾਂ ਬਈ ਮੰਮਾ ਤੂੰ ਵਿਆਹ ਆ ਦੇਖ ਆ ਦੇਖ
ਬਰੀਕ ਲੈਣੀ।
ਬਰੀਕ ਬਿੰਦੀਆਂ
ਕਿੰਨੀ ਸੋਹਣੀ ਆ।
ਹੂੰ, ਆਹੋ।
ਮੰਮੀ, ਆ ਲਾ ਬੜੀ ਹੋਈ
ਨਹੀਂ, ਵੱਡੀਆਂ ਨਹੀਂ ਲੈਣੀਆਂ।
ਲੈਣੀ।
ਇਹਦੇ ਚ ਸੀਗੀ।
ਕਿਸੇ ਚ ਪਾ ਦੇ।
ਸਿੰਪਲ ਜਿਹਾ ਲੈ ਲਾ, ਸਿੰਪਲ ਜਿਹਾ ਲੈ ਲਾ।
ਹੂੰ, ਪਹਿਲਾਂ ਕੱਢ ਤਾਂ ਲਈਆਂ, ਹੁਣ ਇਹਨੂੰ ਪਤਾ ਨਹੀਂ ਲੱਗਦਾ ਵੀ ਪਾਵਾਂ ਕਿੱਥੇ ਜੇ।
ਐਡੀ ਵੀ ਕੀ ਗੱਲ ਨਹੀਂ। ਆਹ ਸੋਹਣਾ,
ਆ ਸਾਰੀਆਂ ਬਿੰਦੀਆਂ
ਮੰਮਾ ਜੀ, ਆ ਦੇਖਿਓ,
ਆਹ ਸੋਹਣਾ ਮਹਿਰੂਨ।
ਆ ਲੈਣੀ
ਹੂੰ,
ਦਿਖਾਉਂਦੀ
ਸਵਾਸਤਿਕ
ਆ ਖੋਲੇ ਮਾੜੇ
ਚੱਕ ਕੇ ਫੜ ਕੇ ਰੱਖ ਲੈ।
ਸਿੰਪਲ।
ਉੱਤੇ ਹੱਥ ਜਿਹਾ ਫਿਰੀ ਜਾਂਦਾ, ਖੋਲਦੀ ਨਹੀਂ ਇਹ। ਆ ਖੋਲੀ।
ਕੀ ਹੈ?
ਲੈ ਖੋਲ ਕੇ ਦੇ ਕੇ, ਮੈਂ ਖੋਲ ਲੈਣਾ। ਲੈ ਲਓ।
ਕੱਲ
ਹਾਂਜੀ, ਆਪਾਂ
ਲਹਿੰਗਾ ਚੋਲੀ ਦੇਖ ਲਓ।
ਮੰਮੀ ਨੂੰ ਪਾ ਕੇ ਦੇਖ।
ਆ ਲੈ ਕਲਰ
ਇਹਦੇ ਤਾਂ ਬਾਹਾਂ ਹੈ ਨਹੀਂ, ਠੰਡ ਲੱਗੂ।
ਹੈਗੀ ਆ ਜੀ।
ਬਾਹਾਂ ਲੱਗਣਗੀਆਂ ਮੰਮੀ।
ਬਾਹਾਂ ਲੱਗਣੀ
ਆ ਜਿਵੇਂ ਬੰਦ ਜਿਹਾ ਖੁੱਲਾ ਹੈ ਨਹੀਂ ਗਈ।
ਕੁੜੀਆਂ ਇੱਥੇ ਸਭ ਤੋਂ ਵੱਧ ਟ੍ਰੈਂਡ ਇਹਦਾ ਹੈ। ਮੇਰੇ ਕੋਲ ਨਵਾਂ ਆਇਆ, ਇੱਕ ਪੀਸ ਵੀ ਪੁਰਾਣਾ ਨਹੀਂ ਤੁਹਾਨੂੰ ਪਤਾ ਹੈ।
ਮੰਮਾ ਨੂੰ ਤਾਂ ਬੜਾ ਸੋਹਣਾ ਲੱਗਿਆ, ਸੋਹਣਾ ਸੋਹਣਾ ਲੱਗਿਆ।
ਇੱਕ ਮਿੰਟ ਬੇਟੇ, ਦੇਖ ਲੈਂਦੇ, ਕੋਈ ਗੱਲ ਨਹੀਂ।
ਹੂੰ
ਪਤਾ ਆਈ ਗਿਆ ਜਿਹੜਾ ਦੂਜੇ ਰੰਗ ਦਾ ਤਿੰਨ ਕਲਰ ਆਈ ਇਹ 'ਚ ਕੰਮ ਹੈ ਵੀ ਇੱਕ ਆ ਹੁਣ ਆਈ ਕਿ ਆਹ ਸੋਹਣਾ
ਹੂੰ।
ਆ ਲਓ ਜੀ, ਆਹ ਪਲਾਜ਼ੋ।
ਇਤਨੀ ਖੁਸ਼ੀ ਹੈ ਨਾ, ਇਤਨੀ ਖੁਸ਼ੀ।
ਆ ਤਾਂ ਵੱਡਾ ਹੋ ਗਿਆ।
ਛੱਬੀ ਨੰਬਰ ਹੀ ਆਈ ਇਹ, ਦੇਖਿਓ।
ਆਹ ਵਾਲਾ
ਹਾਂਜੀ,
ਇੱਕ ਮੰਮਾ ਪਾ ਕੇ
ਫੇਰ ਛੱਬੀ ਛੱਬੀ ਨਹੀਂ ਹੋਣਾ ਮਿਲਣਾ, ਇਹ ਤਾਂ ਫਿਰ ਛੋਟਾ ਆਊਗਾ।
ਵੱਡਾ ਹੈ ਫਿਰ ਤਾਂ ਜੀ, ਛੋਟਾ ਹੋ ਗਈ ਫਿਰ, ਜ਼ਿਆਦੇ ਉੱਪਰ ਜਾਊ।
ਸਾਰੇ ਛੱਬੀ ਕੱਢੇ ਜੀ। ਇਹਦਾ ਵੀਹ ਬਾਈ
ਬਸ ਅਸਲ ਚ ਰਮਨ ਪਾਏ ਤਾਂ ਪਾ ਲੱਗੂ।
ਪਤਾ ਕੀ ਹੈ, ਹਾਂ ਉਹ ਹੁੰਦਾ ਨਾ ਵੀ ਟੌਪ
ਹਾਂ ਸਟਾਈਲ। ਇੱਕ ਮਿੰਟ ਵਿੱਚ
ਡੈਡੀ,
ਵਗੈਰਾ ਦਾ ਉਹ
ਹਾਂ ਬੇਟਾ,
ਮੇਰੇ ਵੀ ਜੀਨ ਟੌਪ ਲੈ ਲਓ,
ਨੰਬਰ ਹੋਰ ਹੁੰਦਾ ਹਨਾ, ਇਹ ਨੰਬਰ
ਲੈ ਲਾਂਗੇ ਕੋਈ ਨੀ।
ਓਕੇ, ਜੀਨ ਟੌਪ ਲੈ ਲਾਂਗੇ।
ਪਰ ਲੈਣੇ ਆ ਮੈਂ।
ਮੈਂ ਸ਼ੋਅ ਕਰਨਾ।
ਲਓ ਜੀ, ਆ ਲਓ।
ਇਹ ਕਿੰਨਾ ਜੀ ਨੰਬਰ?
ਬਾਈ ਨੰਬਰ।
ਮੈਨੂੰ ਲੱਗਦਾ ਤੇ ਬਾਈ ਆਊਗਾ।
ਹੂੰ
ਆ ਗਿਆ
ਚੌਵੀ ਵੀ ਲੱਗੂਗਾ ਬਾਈ।
ਪਾ ਕੇ ਦੇਖ ਲਓ ਪਹਿਲਾਂ, ਬਾਈ ਨੰਬਰ ਪਾ ਕੇ ਦੇਖ ਲਓ, ਨਹੀਂ ਫਿਰ ਚੌਵੀ ਦੇਖ ਲਾਂਗੇ।
ਆ ਗਿਆ।
ਹਾਂ, ਨਹੀਂ, ਚੌਵੀ।
ਆਹ ਪਾ ਕੇ ਦੇਖੋ।
ਹੂੰ ਲਓ, ਦੁਕਾਨ 'ਚ ਭੀੜ ਵਾਲੀ ਹੈ ਤੇ ਵਾਰੀ ਆਪਣੀ ਹੌਲੀ ਹੌਲੀ ਆਊਗੀ। ਹੁਣ ਮੰਮੀ ਨੇ ਕਿਹਾ ਆਪ ਹੀ ਚੱਕ ਕੇ ਲਿਆ ਕੇ ਦਿੱਤੇ ਵੀ ਪਾ ਕੇ ਦੇਖ ਲਓ।
ਠੀਕ ਆ, ਠੀਕ।
ਹੈਂ, ਠੀਕ ਹੈ ਸਾਈਜ਼?
ਹੂੰ, ਸਾਈਜ਼ ਠੀਕ ਆ।
ਉਹ ਕਿਵੇਂ ਆ?
ਨਹੀਂ ਮੈਂ ਪਾਉਣਾ ਭੀੜੇ ਵਾਲੇ ਨਹੀਂ ਲੈਣੇ, ਆਹ ਹੀ ਲੈਣੇ।
ਹੈਂ,
ਇਹਦਾ ਰੰਗ ਵੇਖ ਲਓ, ਹੋਰ ਰੰਗ ਹੈਗਾ ਤਾਂ ਜਾਂ ਕਲਰ ਤਾਂ ਏਡਾ ਸੋਹਣਾ, ਹਾਂ ਬਹੁਤ ਸੋਹਣਾ।
ਸਬਰੀ ਕਲਰ ਤੁਹਾਡਾ ਸੋਹਣਾ। ਹੂੰ, ਕੀ ਦੇਖਣਾ ਤੁਸੀਂ ਹੋਰ?
ਮੈਂ ਹੋਰ ਦੇਖਣਾ ਤਾਂ ਹੋਰ ਦੇਖ ਲਓ, ਮੈਂ ਉਹ ਆਣੇ।
ਅੱਛਾ, ਹੋਰ ਵੀ ਚੀਜ਼? ਹਾਂ ਹਾਂ, ਦੇਖ ਲੈਨੇ।
ਹਾਂ, ਇਹ ਨੀ ਮੈਂ ਪਾਉਣੇ, ਇਹ ਤਿੱਖੀ ਚੰਜ ਵਾਲੇ ਨੀ ਮੈਂ ਪਾਉਣੇ।
ਉਹ ਕਿਵੇਂ ਆ? ਉਹ ਕੁੜੀਆਂ ਜਿਹੇ ਵਾਲੀ ਹੈ ਤਾਂ ਹੁਣ।
ਆਹ ਮੇਰੇ ਠੀਕ ਆ,
ਹਾਂ।
ਖੁੱਲੇ
ਇਹ ਵੀ ਸੈੱਟ ਆ ਵਧੀਆ।
ਆ ਲਾ ਇਸ ਤੇ ਵਾਲੀ ਮਿਲ ਜੂਗੀ।
ਮੈਂ ਡਿਜ਼ਾਈਨ ਮੈਂ ਰੰਗ ਸੋਹਣਾ।
ਫੀਤੇ ਵਾਲਾ ਤਾਂ ਨਹੀਂ ਲੈਣਾ ਰਮਨ ਆਪਾਂ, ਇਹਦੇ ਕਿਹੋ ਜਿਹੇ ਲੈਣੇ ਆ?
ਹੂੰ ਨਹੀਂ ਨਹੀਂ, ਪਾਰਟੀ ਵੀਅਰ ਲੈਣੇ ਆ, ਇਦਾਂ ਦੀ ਨਹੀਂ ਲੈਣੀ।
ਪਾਰਟੀ ਵੀਅਰ ਲੈਣੇ ਆਪਾਂ।
ਫੀਤੇ ਵਾਲੇ ਨਹੀਂ ਹੈ।
ਨਹੀਂ ਬੇਟਾ, ਪਾਰਟੀ ਵੀਅਰ ਲੈਣੇ।
ਇਹ ਕਿਹੜਾ ਤੁਸੀਂ ਸਕੂਲ ਚ ਪਾਉਣੇ ਆ? ਫੈਂਸੀ ਜੇ ਦਿਖਾ ਦੋਗੇ।
ਮੋਰੇ ਥੋੜੇ ਜਿਹੜੇ ਗ੍ਰੀਨ ਜਿਹੇ ਸੀ ਨਾ, ਉਹ ਥੋੜਾ ਕੁ ਮੋਰੇ ਜਿਹੇ ਖੁੱਲੇ ਸੀ।
ਵੀਰਪਾਲ ਦੀਦੀ ਵਰਗੇ ਵੀ ਮਿਲ ਗਏ।
ਉਹ ਆਪਾਂ ਲੈਣੇ ਨਹੀਂ, ਆਪਾਂ ਲੈਣੇ ਪਾਰਟੀ ਵੀਅਰ।
ਇਹਦੇ ਵੀ ਸੋਹਣੇ ਆ ਨਾ।
ਬੈਲੀ ਵਗੈਰਾ ਕੋਈ ਦੇਖ ਲਓ।
ਇਹਦੇ ਨਾਲ ਦੂਜਾ ਪੈਰ ਲਿਆ ਸੀ ਇਸ ਨਾਲ ਦਾ।
ਇਹਦੇ ਨਾਲ ਦਾ ਲਿਆਉਣਾ।
ਹੂੰ,
ਫਿਰ ਮੇਰੇ ਵੀ ਕਰੋ ਯਾਰ, ਇੰਤਜ਼ਾਮ ਮੇਰਾ ਵੀ ਕਰੋ।
ਆਹ ਚੀਜ਼ ਘੈਂਟ ਆ ਨਾ।
ਜਮਾ ਮੈਨੂੰ ਇਹ ਦੱਸ ਦੇ, ਹੁਣ ਤੁਰ ਕੇ ਦੇਖ ਲੈ ਦੋਨੇ ਪਾ ਕੇ ਵੀ ਪੈਰ ਟਾਈਟ ਤਾਂ ਨਹੀਂ ਹੈਗਾ ਗਾ।
ਇਹ ਪੈਰ ਦੂਜਾ ਬੇਟਾ।
ਇਹ ਤਾਂ ਦੂਸਰੇ ਦਾ ਗਾ, ਇਹ ਹੈ ਹੀ ਨਹੀਂ ਇਹ ਸਾਈਜ਼ ਦਾ, ਇਹ ਛੋਟਾ ਗਾ।
ਯਾਰ ਮੇਰੇ ਸਾਈਜ਼ ਦੇ ਮੰਮਾ, ਮੇਰੇ ਸਾਈਜ਼ ਦੇ ਦਿੰਦੇ ਹੀ ਨਹੀਂ
ਹੂੰ ਦੇ ਦਿੰਦੇ ਆ।
ਨਾ ਫਿਰ ਤੁਰ ਵੀ ਪਾ ਕੇ ਦੇਖ ਕੇ ਪਰੇ
ਨਹੀਂ
ਹੂੰ।
ਨਾ, ਬਹਿ ਜਾਂਦੇ।
ਇੱਕ ਦੇ ਤਾਂ ਸਹੀ ਹੈ ਜੀ। ਇੱਕ ਲਓ ਜੀ, ਆਪਾਂ ਲੈਤੇ ਆ ਇਸ ਸ਼ਾਪ ਤੋਂ ਕੱਪੜੇ ਬੱਚਿਆਂ ਦੇ, ਸੋਹਣੇ ਮਿਲ ਗਏ। ਇਹਨਾਂ ਸਾਰੇ ਜਾਣਿਆਂ ਦੇ ਦਵਾ।
ਆਪ ਵੀ ਇਹਨਾਂ ਨੇ ਲੈਤੇ ਵਾਧੂ ਸਾਰੇ ਕੱਪੜੇ ਨਹੀਂ ਲਿਪਸਟਿਕ ਲਿਪਸਟਿਕ।
ਕਿੰਨਾ ਨੇ? ਮੈਂ ਤਾਂ ਕੁਛ ਨਹੀਂ ਲਾਤਾ।
ਹਾਂ ਨਾ,
ਹਾਂ, ਲਓ ਜੀ, ਦੁਪੱਟਾ ਵੀ ਆਪਣਾ ਡਾਈ ਹੋ ਗਿਆ। ਹਵਾ ਪਈ ਆ।
ਪਾਪਾ ਯਾਰ, ਇਹਨਾਂ ਮੈਨੂੰ ਭੁੱਖ ਲੱਗੀ ਹੈ।
ਕੋਈ ਨੀ, ਫਿਰ ਹੁਣ ਖਵਾ ਦਾਂਗੇ, ਸਮਾਨ ਤਾਂ ਲੈ ਲਈ ਪਹਿਲਾਂ।
ਖਾਣ ਤਾਂ ਖਾ ਹੀ ਜਾਣਾ।
ਅਮਰੂਦ ਤਾਂ ਲੈਣੇ ਨੀ।
ਹਾਂ,
ਹੂੰ
ਮੈਂ ਖਾਣਾ ਤਾਂ ਖਾ ਹੀ ਜਾਣਾ।
ਸਬਜ਼ੀ ਲੈਣੀ, ਸਬਜ਼ੀ।
ਤੋ
ਗੁੰਗਾ ਵਾਂਗੂ ਸਮਝਾਉਂਦੀ ਆ, ਮੂੰਹ ਤੇ ਹੱਥ ਲਾ ਲਾ ਕੇ। ਭੁੱਖ ਕੀ ਕਰਕੇ ਫਿਰ ਹੁਣ ਹੁਣ ਸਬਜ਼ੀ ਭਾਜੀ ਲੈਣ ਗਏ ਆ, ਫੇਰ ਲੈਣੇ ਆ ਕਬੀਲਦਾਰੀ, ਝਾੜੂ ਬੋਕਰ।
ਆ ਯਾਰ, ਭੁੱਖ ਲੱਗੀ ਹੈ,
ਹੋਰ ਤਾਂ ਸਹੀ ਪਈ। ਸੂਈਆਂ ਤਾਂ ਭੁੱਲੇ ਆਏ ਆਪਾਂ।
ਭੁੱਖ ਲੱਗੀ ਹੈ।
ਭੁੱਖ ਬਸ ਚੱਲਦੇ ਆ ਘਰੇ। ਗੱਗਾ ਘਰੇ ਬੱਚਾ ਵੀ ਭੁੱਖਾ ਵਿਚਾਰਾ, ਧਾਰਾਂ ਕੱਢਣੀਆਂ, ਪਾਪਾ ਗਾਲਾਂ ਦੇਈ ਜਾਂਦਾ ਹੋਊਗਾ। ਮਾੜੇ ਮਾੜੇ ਨਾਲ ਇੰਨਾ ਟਾਈਮ ਲੱਗ ਗਿਆ। ਉਹ ਗੋਭੀ ਲੈਣ ਗਏ ਨਹੀਂ ਮੁੜੇ।
ਗੋਭੀ ਨਾ ਮਿਲੀ ਹੋਵੇ।
ਹੂੰ।
ਐ ਸਾਦਾ ਨੀ ਝਾੜੂ ਗੋਬਰ ਬਣਾ। ਇਹ ਤਾਂ ਬਾਹਰ ਪਿਆ ਸੀ ਝਾੜੂ ਵੀ।
ਕੋਈ ਨੀ।
ਆਹ ਲੈ ਕੇ ਕੇਲਾ ਖਾ ਲਿਓ। ਹਾਂ,
ਅਮਰੂਦ ਲੈ ਕੇ ਆਏ, ਕੀ ਲੈ ਕੇ ਆਏ ਆ?
ਕੇਲੇ, ਅਮਰੂਦ।
ਕੇਲੇ ਦੇ ਕਿਸ ਪਾਸੇ ਦੇ?
ਅਮਰੂਦ, ਅਮਰੂਦ ਹਲਾ ਤੋਤੇ ਤੋਤੇ।
ਅਮਰੂਦ ਮਾਈ ਫੇਵਰਿਟ। ਤੋਤੇ ਤੋਤੇ ਅਮਰੂਦ ਵੱਧ ਖਾਂਦੇ ਨਾ, ਤੋਤੇ ਹੀ ਆਪਾਂ।
ਡੈਡੀ,
ਬਸ ਹੁਣ ਤੁਹਾਨੂੰ ਖਵਾਉਣੇ।
ਉਹਨੂੰ ਅਮਰੂਦ ਫੜਾਏ, ਸਾਨੂੰ ਉਹ ਫੜਾ ਦੋ ਸਬਜ਼ੀ ਫੜਾਈ।
ਡੈਡੀ ਨੂੰ ਕੁਛ ਨਾ ਲਈ ਜਿੱਦਾਂ ਕੋਲ ਗੁੱਬ ਕਰਦਾ।
ਤੁਸੀਂ ਸਬਜ਼ੀ ਬਣਾਉਣੀ ਹੈ, ਮੈਂ ਅਮਰੂਦ ਖਾਣੇ ਆ। ਚਲੋ ਭਾਈ ਚੱਲੀਏ ਜਲਦੀ ਜਲਦੀ, ਬਹੁਤ ਲੇਟ ਹੋ ਚੁੱਕੇ ਆ। ਲੈ ਮੈਨੂੰ ਵੀ ਦੇ ਦਿਓ ਕੋਈ, ਸਭ ਧੋਣ ਵਾਲੇ ਹੋਣਗੇ।
ਅੱਲਾ ਤੂੰ ਆ ਤੇ ਹੈ ਚਾਲੂਆ।
ਇਹ ਹੋ ਆ ਲੋ ਚਲੋ।
ਲੈ ਮੰਮੀ ਖੋਲੋ, ਮੁੱਕਾ ਮਾਰ ਦੋ।
ਦੋ ਛੋਟੀ ਪੈਂਟੀ
ਧਿਆਨ ਕਿੱਥੇ ਤੇਰਾ?
ਗੋਲ ਗੱਪੇ ਚ
ਬਸ ਚਲੋ ਜੀ, ਗੋਲ ਗੱਪੇ ਲੈ ਤੇ ਖਾ।
ਹਾਂ, ਫੇਰ ਖਾਣਾ ਹੈਗਾ ਕਿ ਚੱਕ ਲਿਆ।
ਕਹਿੰਦੀ ਮੈਂ ਤਾਂ ਸਾਰਿਆਂ ਤੋਂ ਵੱਧ ਖਾਣੇ ਆ।
ਕਿਹੜੀ ਆਂਦੀ?
ਨਿੱਕੀ
ਨਾ।
ਭੁੱਖੀ ਆ ਨਾ।
ਮੈਂ ਪਰਨੇ ਨਾ ਭੂਲਣਾ।
ਤੇ ਹੁਣ ਆਪਾਂ ਲਾਸਟ, ਜਾਣੀ ਕਿ ਸਾਰਾ ਸਮਾਨ ਵਗੈਰਾ ਆਪਣਾ ਲੈ, ਹਾਂ ਲਾਸਟ ਸਟੇ ਹੈ, ਹੈਗਾ
ਸਟੇ ਆਪਣਾ ਲਾਸਟ ਸਟੇ ਅੱਜ।
ਨਾ ਜਾਣਾ ਜਾਂ ਹੋਰ ਕੀ ਹੈ?
ਸਟੇ ਆਪਣਾ ਗਾਹਾਂ ਨੂੰ ਕਿੱਥੋਂ ਦਾ ਹਾਂਗਕਾਂਗ ਦਾ।
ਹੂੰ।
ਤੇ ਹੁਣ ਆਪਾਂ ਚੱਲੇ ਆ ਜਪਨੂਰ ਕੇ, ਇੱਥੇ ਰਹਿਣੀ ਅਮਰਤ ਦੀ ਬਸ।
ਫਿਰ ਜਾ ਕੇ ਆਪਾਂ ਧਾਰਾਂ ਕੱਢਣਾ, ਗਾਈਆਂ ਥੱਲੇ ਬੈਠਣਾ।
ਹਾਂ, ਫਿਰ ਧਾਰਾਂ ਕੱਢਣੀਆਂ ਸਿੱਧੀਆਂ ਜਾ ਕੇ, ਫੋਨ ਲਾ ਦੇਣੇ ਚਾਰਜ ਤੇ।
ਭੱਜ ਕੇ ਫੜ ਲੈਣਾ ਹੁਣ ਜਾ ਕੇ ਮਿੰਟੋ ਮਿੰਟੀ ਅਸੀਂ ਗੱਡੀ ਮੋੜ ਲਿਆਂਗੇ।
ਓਕੇ। ਲਓ ਜੀ, ਗਰਮੋ ਗਰਮ ਹੁਣ ਮੂੰਗਫਲੀ ਲੈਣ ਚੱਲੇ ਨੇ, ਕਿਉਂਕਿ ਬਹੁਤ ਦਿਨਾਂ ਦਾ ਜੀ ਕਰਦਾ ਸੀ ਮੂੰਗਫਲੀ ਖਾਣ ਨੂੰ।
ਗਰਮ ਗਰਮ। ਮੰਮੀ, ਆ ਕੀ ਹੈ?
ਕਿੱਥੇ
ਆ ਕਿਹੜੇ ਪੰਛੀ ਹੈ?
ਕਿੱਥੇ ਹਮ, ਚਿੜੀਆਂ ਜੀਆਂ।
ਦਿਖਾ, ਮਿੱਟੀ ਖਾਈ ਜਾਂਦੀ ਆ।
ਗਰਮਾ ਗਰਮ ਮੂੰਗਫਲੀ
ਗਰਮਾ ਗਰਮ ਮਿੱਟੀ।
ਮਹੀਨੇ ਦੀ ਆਉਣ ਲੱਗੀ ਆ ਹਨਾ ਮੰਮੀ ਮੂੰਗਫਲੀ।
ਹੂੰ, ਉਹ ਤਾਂ ਹਟੇ ਨਹੀਂ।
ਰੁੱਝ। ਆਏ
ਬਸ ਹੁਣ
ਹੁਣ ਘਰੇ ਚੱਲਦੇ ਪੁੱਤ ਕਰਾਂ।
ਗੋਲ ਗੱਪੇ।
ਕਿੰਨੇ ਗੋਲ ਗੱਪੇ ਖਾ ਕੇ ਆਏ ਆ?
ਮੈਂ ਮੈਂ ਖਾ ਕੇ ਆਈ ਹਾਂ ਪੰਜ। ਮੈਂ ਦਸ, ਮੈਂ ਗਿਆਰਾਂ ਖਾ ਕੇ ਆਈ।
ਆ ਭੂਆ ਜੀ ਕਿ ਅੱਜ ਇੰਨੇ ਵਾਰੀ ਫੋਨ ਆਈ ਜਾਂਦਾ, ਮੈਨੂੰ ਚੱਕਣਾ ਪੈਣਾ, ਮੈਨੇ ਬੈਟਰੀ ਲੋ ਇਹਦੀ।
ਆ ਦੇਖੋ ਜੀ, ਇੰਨੇ ਸਾਰੇ ਭਾਂਡੇ ਮਾਂਜ ਕੇ ਲਿਆਈ।
ਕੀ ਹੋਇਆ ਹੁਣ?
ਹਾਂ, ਬੱਚੇ ਦਾ ਹਟਦਾ ਨਹੀਂ, ਫਿਰ ਖੇਡੀ ਜਾਂਦਾ। ਇਹਦੇ ਬਲੂ ਆਉਂਦੀ ਆ, ਬਲੂ ਆਉਂਦੀ ਆ।
ਲਓ ਜੀ, ਆਉਣ ਸਾਰ ਛੇਤੀ ਛੇਤੀ ਧਾਰਾਂ ਕੱਢਣ ਲੱਗ ਗਏ ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਗਏ। ਛੇ ਵੱਜ ਗਏ ਆਉਂਦੇ ਨੂੰ, ਮਾੜੇ ਮਾੜੇ ਨਾਲ ਦਿਨ ਛੇ। ਸਿੰਮੂ ਨੇ ਲਾਇਆ ਪੋਚਾ ਆਉਣ ਸਾਰ। ਅਸੀਂ ਕਿਹਾ ਨਵੇਂ ਕੱਪੜੇ ਲਿਆਂਦੇ ਆ ਵੀ ਇੰਨਾ ਕੁ ਕੰਮ ਤਾਂ ਕਰੋ, ਹਨਾ।
ਹੂੰ
ਨਵੂ ਨੇ ਮਾਂਜੇ ਭਾਂਡੇ, ਅਸੀਂ ਕੱਢੀਆਂ ਧਾਰਾਂ,
ਹੂੰ ਹੂੰ
ਕੰਮ ਸਮੇਟ ਲਿਆ ਹਨਾ ਵੀ।
ਹੂੰ ਅਬ ਹੈਲੋ।
ਸਸਤੀ ਆ ਮੈਂ
ਸ਼ਿਸ਼ਤੀ ਨਾ।
ਗਾਣਾ ਪਤਾ ਹੋ ਜਿਵੇਂ ਬੱਚੇ ਨੂੰ ਛੇੜੀ ਜਾਂਦੀ ਆ।
ਉਹ ਸੁਵਰਿਨ।
ਮੈਂ ਕੱਢ ਕੇ ਕੀ ਲੈ ਕੇ ਗਈ ਹੋਗੇ ਗੱਡੀ ਚੋਂ? ਕਿਸੇ ਨੇ ਕੁਛ ਨਹੀਂ ਕੱਢਿਆ ਹੈਗਾ। ਇੱਧਰ ਦੇਖ ਲਓ, ਯੂਨੀਫਾਰਮ ਇਕੱਠੀਆਂ ਕੀਤੀਆਂ ਪਈਆਂ ਗਾ, ਝਾੜੂ ਵਫਰਾ ਸਭ ਕੁਝ ਵਿੱਚ ਤੁਰਿਆ ਫਿਰਦਾ ਗਾ। ਕਿੱਡਾ ਕਿੱਡਾ ਰੇਤਾ ਚੜ ਗਿਆ ਗੱਡੀ। ਆ ਯੂਨੀਫਾਰਮ ਫੜੀ ਮੈਡਮ ਦੀ, ਕੱਢ ਲਿਆ ਜੀ। ਆਏ ਇਕੱਠੀ ਕੀਤੀ ਪਈ ਆ ਇਹ, ਫੇਰ ਲੈ ਜੂੰ ਕੱਢ ਕੇ। ਉੱਪਰ ਝਾੜੂ
ਚਲੋ ਫਿਰ ਦਿਖਾਵਾਂਗੇ ਅੱਜ ਸੂਟ।
ਸੂਟ। ਰੋਟੀ ਪਾਣੀ ਖਾ ਲਈਏ ਫਿਰ ਦਿਖਾਉਣੀ। ਹਾਂ, ਸਾਰੀ ਯੂਨੀਫਾਰਮ ਵਿੱਚ ਇਕੱਠੀ ਕੀਤੀ ਪਈ ਹੈਗੀ। ਬਸ ਮੈਂ ਤਾਂ ਇੱਕ ਰੋਟੀ ਖਾਣੀ ਆ।
ਲਿਆਓ ਰਹਾਂ। ਸਾਰੀ ਸਬਜ਼ੀ ਹੈ, ਲਿਆਓ ਫਿਰ, ਆਪਾਂ ਤਾਂ ਦੋ ਖਾਈ ਲਵਾਂਗੇ।
ਹਾਂਜੀ, ਹੂੰ ਦੱਸੋ ਤੁਸੀਂ।
ਅਗਨਾ ਅਗਨਾ।
ਤੁਹਾਨੂੰ ਆ ਤੁਸੀਂ ਅੱਜ ਦੇਖਣ ਲੱਗੇ ਹੋ ਫੋਟੋ।
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ,
ਮੈਂ ਇੱਥੇ ਕੱਪੜੇ ਪ੍ਰੈਸ ਕਰੀ ਜਾਂਦੀ ਸੀ, ਮੈਂ ਇੱਥੇ ਕੱਪੜੇ ਪ੍ਰੈਸ ਕਰੀ ਜਾਂਦੀ ਸੀ ਤੇ ਇੱਥੇ ਆ ਕੇ ਬਹਿ ਗਈਆਂ। ਹੂੰ
ਮੈਨੂੰ ਪਤਾ। ਆਹ ਨਾ ਆਹ ਬੀਬੀ ਦਾ
ਹੂੰ ਹਾਂ
ਹਸਬੈਂਡ ਤੇ ਆਹ ਨਾ ਬੀਬੀ ਦਾ ਵੀਰਾ ਵੀਰਾ ਬਾਈ ਆ
ਹਾਂ ਹਾਂ।
ਦੋਦੇ।
ਹਾਂਜੀ, ਟਾਈਮ ਹੋ ਗਿਆ ਨੌ ਦਾ ਤੇ ਆਪਣੇ ਕੰਮ ਕਾਰ ਆ ਜਿਹੜੇ ਹੁਣ ਨਿਬੜੇ ਸੀ। ਪਹਿਲਾਂ ਭੂਆ ਚ ਵਰਗਿਆਂ ਦੀ ਕਾਲ ਆ ਗਈ ਤੇ ਆਪਾਂ ਉਹਨਾਂ ਨਾਲ ਹਾਸੀ ਮਜ਼ਾਕ ਕਰੀ ਗਏ, ਗੱਲਾਂ ਬਾਤਾਂ ਕਰੀ ਗਏ। ਤੇ ਅੱਜ ਦਾ ਜਿਹੜਾ ਵਲੌਗ ਮੈਨੂੰ ਲੱਗਦਾ ਬਹੁਤ ਘੱਟ ਉਹ ਬਣਿਆ ਗਾ, ਕਿਉਂਕਿ ਮੰਡੀ ਵੀ ਨਹੀਂ ਇੰਨਾ ਜ਼ਿਆਦਾ ਬਣਿਆ, ਕਿਉਂਕਿ ਟਾਈਮ ਖਿੱਚਵੇਂ ਕਹਿ ਸਕਦੇ ਹਾਂ। ਤੇ ਦੁਕਾਨ ਦੇ ਵਿੱਚ ਭੀੜ ਇੰਨੀ ਕੁ ਜ਼ਿਆਦਾ ਸੀ ਕਿ ਜਾਣੀ ਕਿ ਹੌਲੀ ਹੌਲੀ ਜਿਹੜਾ ਸਮਾਨ ਵਗੈਰਾ ਆਪਾਂ ਤੋਂ ਲੈਤਾ ਗਿਆ ਤੇ ਮੁੜ ਕੇ ਉੱਥੇ ਵੀ ਬਸ ਥੋੜ੍ਹਾ ਬਹੁਤਾ ਜਿਹਾ ਹੀ ਬਲੌਗ ਬਣਾਇਆ ਆਪਾਂ ਤੇ ਬਣਾਇਆ ਨਹੀਂ, ਕਿਉਂਕਿ ਐਂ ਸੀ ਵੀ ਜਲਦੀ ਜਲਦੀ ਸਮਾਨ ਮਿਲ ਜੇ ਤਾਂ ਆਪਾਂ ਘਰੇ ਚੱਲੀਏ।
ਸਿੰਮੂ ਉੱਠ ਜਾ,
ਆਹ ਸਮਾਨ ਕੱਢੀ ਬੈਠੀਆਂ ਸਾਂਭਦੀਆਂ ਸੀਗੀਆਂ, ਮੈਂ ਕਿਹਾ ਚਲੋ ਆਪਾਂ ਬਲੌਗ ਬਣਾ ਲਈਏ, ਕਿਉਂਕਿ ਸ਼ਹਿਰ ਤਾਂ ਆਪਾਂ ਤੋਂ ਨਹੀਂ ਬਣਿਆ ਹੈਗਾ, ਫਿਰ ਬਲੌਗ ਵੀ ਤਾਂ ਕੰਪਲੀਟ ਕਰਨਾ।
ਪਰੇ ਹੋ ਜਾ ਕੰਬਲ ਤੋਂ।
ਲਓ ਜੀ, ਆਪਾਂ ਦਿਖਾਉਣੇ ਆ ਤੁਹਾਨੂੰ ਕੱਪੜੇ ਹੁਣ। ਲਓ ਜੀ, ਇਹ ਹੈਗਾ ਗਾ ਸਮਰੀਤ ਕੌਰ ਦਾ ਹੈ ਲਹਿੰਗਾ ਚੋਲੀ, ਇਹ ਨੇ ਵਿਆਹ ਵਾਲੇ ਦਿਨ ਪਾਉਣਾ ਤੇ ਜਾਗੋ ਵਾਸਤੇ ਇਹਨਾਂ ਕੋਲ ਹੋਰ ਡਰੈਸ ਹੈ, ਉਹ ਪਾਉਣਗੇ ਹਨਾ, ਜਿਹੜੀ ਅੱਜ ਲੈ ਕੇ ਆਂਦੇ ਆ। ਇਹ ਲੈ ਕੇ ਆਈ ਹੈ ਨਵਰੀਤ ਕੌਰ, ਸ਼ਾਇਦ ਇਹ ਪਾਕਿਸਤਾਨੀ ਸਲਵਾਰ ਜੀ ਵੱਜਦੀ ਹੈ ਹਨਾ।
ਹਾਂ
ਆਹ ਵਾਲੀ ਭੀੜੇ ਜੇ ਪਹੁੰਚੇ ਹੈਗੇ, ਪੀਚ ਕਲਰ, ਪੀਚ ਕਲਰ ਹੀ ਹੈ ਇਹ। ਆਹ ਵਾਲੀ ਇਹਦੀ ਇਦਾਂ ਦੀ ਫਰੋਕ ਹੈ ਜਿਹੜੀ ਬਣੀ ਹੋਈ ਹੈਗੀ, ਆਹ ਲਟਕਣ ਜਿਹੇ ਲੱਗੇ ਨੀਚੇ। ਤੇ ਸਮਰੀਤ ਕੌਰ ਨੇ ਇੱਕ ਸੂਟ ਆਹ ਵਾਲਾ ਲੈ ਲਿਆ ਉਹਦਾ।
ਘਰੇ ਪਾਉਣ ਵਾਸਤੇ ਜਾਂ ਕਿਤੇ ਪਾਉਣ ਵਾਸਤੇ।
ਹਾਂ, ਸੋਹਣਾ ਵੈਲਵਟ ਦਾ ਬਹੁਤ। ਵੈਸੇ ਮੈਨੂੰ ਸਾਰਿਆਂ ਨਾਲੋਂ ਮੈਨੂੰ ਆਹ ਬਾਹਲੇ ਸੋਹਣੀ ਲੱਗੀ ਸੂਟ ਆਹ ਵਾਲਾ।
ਆਦਿਵਾਸੀ ਵੀ ਮੰਮੀ ਲੈ ਲਓ ਬਾਹਰ ਕੋ।
ਮੇਰਾ ਜੀ ਕਰਦਾ ਮੈਂ ਵੀ ਆਪਦੇ ਵਾਸਤੇ ਇਹੋ ਜਿਹੀ ਲੈ ਲਾਂ। ਵਧੀਆ ਲੱਗਦੀ ਆਹ ਚੀਜ਼, ਠੰਡ ਲੱਗਦੀ, ਠੰਡ ਨਹੀਂ ਲੱਗਦੀ ਇਹਦੇ ਨੀਚੋਂ ਦੀ ਕੋਈ ਇੱਕ ਅੱਧੀ ਕੋਈ ਪਾ ਕੇ ਨਾ ਟੀ ਸ਼ਰਟ ਵਗੈਰਾ ਪਾ ਕੇ ਬਾਹਰ ਅੰਦਰ ਵੀ ਕਿਵੇਂ ਕੋਈ ਜਾਣਾ ਹੋਵੇ ਨਾ, ਇਹੋ ਜਿਹਾ ਆਹ ਚੀਜ਼ਾਂ ਪੈ ਜਾਂਦੀਆਂ, ਵਧੀਆ ਸੋਹਣੀ ਹੈ ਕਿਉਂਕਿ ਠੰਡ ਲੱਗਦੀ।
ਜੇ ਠੰਡ ਲੱਗੀ ਫਿਰ ਮੈਂ ਕਿਤੇ ਪਾ ਲੂੰਗੀ ਨਾ। ਜੇ ਮੰਮੀ ਨੇੜੇ ਹੀ ਜਾਣਾ ਹੋਵੇ ਤਾਂ ਵੀ ਇਹ ਪਾ ਸਕਦੀ ਹਾਂ।
ਹੂੰ ਤੇ ਇਹ ਲੈ ਕੇ ਆਏ ਆ ਫੁੱਟਵੀਅਰ, ਨੇੜੇ ਹੋਏ ਪੁੱਤ।
ਨੇੜੇ ਮੰਮਾ, ਬਹੁਤ ਨੇੜੇ ਆ।
ਇਹ ਦੋਨੇ ਭੈਣਾਂ ਦੇ ਫੁੱਟਵੀਅਰ ਲੈ ਕੇ ਆਏ ਆ।
ਆਹ ਮੇਰੇ ਆ,
ਹਾਂ, ਦੋਨਾਂ ਭੈਣਾਂ ਦੀ ਹੈ, ਸੇਮ ਟੂ ਸੇਮ।
ਸੇਮ ਸੇਮ ਆ।
ਫਿਰ ਇਹਨਾਂ ਨੂੰ ਸੇਮ ਹੀ ਚੀਜ਼ਾਂ ਲਿਆ ਕੇ ਦੇਣੇ ਨੇ ਐਤਕੀ।
ਇੱਕ ਉੱਥੇ
ਇਹਨਾਂ ਚੋਂ ਵੀ ਡਰੈਸ ਵਗੈਰਾ ਜਿਹੜੀ ਇਹਨਾਂ ਦੀ ਲੈ ਕੇ ਆਈ ਹੈ, ਇਹ ਐਤਕੀ ਇਹਨਾਂ ਤੇ ਥੋੜਾ ਜਿਹਾ ਚੇਂਜ ਹੋ ਗਿਆ ਤੇ ਨਹੀਂ ਜਿਵੇਂ ਫੁੱਟਵੀਅਰ ਵਗੈਰਾ ਤਾਂ ਇਹਨਾਂ ਨੂੰ ਸੇਮ ਹੀ ਲਿਆ ਕੇ ਦੇਣੇ। ਕਿੰਨਾ ਇਹਨਾਂ ਦਾ ਨਾਪ ਦਾ ਫਰਕ ਪੈ ਗਿਆ ਦੇਖਿਓ, ਸਿੰਮੂ ਦੇ ਏਡੇ ਏਡੇ ਆਉਣ ਲੱਗ ਗਏ ਇਹ ਫੁੱਟਵੀਅਰ ਜੇ, ਇਹਦੇ ਨਿੱਕੇ ਨਿੱਕੇ ਜਿਹੇ ਹੈਗੇ।
ਹੂੰ ਹੂੰ
ਮੰਮੀ।
ਸੋਹਣੇ ਆ?
ਹਾਂ ਸਹੀ ਮੰਮੀ, ਉੱਥੇ ਇੱਕ ਚਮਕੀਲਾ ਜਿਹਾ ਮਿਲਦਾ ਸੀ ਨਾ, ਉਹ ਤਾਂ ਬੜਾ ਸੋਹਣਾ ਸੀ।
ਉਹ ਹਾਂ, ਆਹ ਮੰਮੀ ਲੈ ਕੇ ਆਈ ਹੈ।
ਆ ਦਾਦੀ ਦਾ ਕਿੰਨਾ ਸੋਹਣਾ।
ਹੂੰ, ਇਹ ਵੀ ਸੋਹਣੇ ਆ।
ਮੰਮੀ ਤੂੰ ਵੀ ਲੈ ਲੈਂਦੀ ਨਾ।
ਮੈਂ ਪਹਿਲਾਂ ਲਿਆਈ ਸੀ, ਪਿਛਲੇ ਸਾਲ ਮੈਂ ਲੈ ਕੇ ਸੀਗੇ ਰਾਜੇ ਦੇ ਵਿਆਹ ਵੇਲੇ, ਇੱਕ ਵਿਆਹ ਦੇ ਵਿੱਚ ਹੀ ਪਾਏ ਮੈਂ, ਮੁੜ ਕੇ ਪਾਏ ਨਹੀਂ।
ਹੋਰ ਹੋਰ
ਹੋਰ ਬਸ ਆਹੀ ਦੁਪੱਟਾ ਵਗੈਰਾ, ਡਾਈ, ਲੈਸਾਂ, ਲਟਰਮ ਪਟਰਮ, ਨਿੱਕਾ ਮੋਟਾ ਜਿਹਾ
ਬਟਰਮ ਬਟਰਮ।
ਤੇ ਲਟਰਮ ਪਟਰਮ ਹੀ ਹੁੰਦੇ ਆ। ਉਹ ਸਿਰਮ ਨਹੀਂ ਮਿਲਿਆ ਆਪਾਂ ਨੂੰ, ਕਿਹੜਾ ਸੀ ਮੈਟ੍ਰਿਕਸ ਦਾ ਹਨਾ?
ਮੈਟ੍ਰਿਕਸ
ਇਹ ਕਿਹੜਾ ਹੈਗਾ? ਸਟ੍ਰੈ ਸਟ੍ਰੈਸ ਕੀ ਲਿਖਿਆ ਹੋਇਆ ਇਹਦਾ, ਹੇਅਰ ਸਿਰਮ ਹੈ,
ਦਿਖਾਇਆ ਕਿਹੜਾ ਦੇਖੀਏ।
ਸਟ੍ਰੈਸ
ਕੀ ਹੈ ਮੰਮੀ ਇਹ? ਕੀ ਕਹਿੰਦੇ ਹੁੰਦੇ ਇਹਨੂੰ?
ਤੇ ਸੌਕਸ ਵਗੈਰਾ ਹਜੇ।
ਫਲੈਕਸ ਦਾ
ਹੂੰ ਹਾਂ, ਸਟ੍ਰੈਸ।
ਸਾਸ ਦਿਖਾ ਦੋ।
ਹਾਂ, ਕੀ ਦਿਖਾ ਦਾਂ?
ਸੌਕਸ ਆ, ਸੌਕਸ ਵਾਲੇ ਛੱਡੇ ਸੀ ਦਿੱਤੇ।
ਇਹ ਤਾਂ ਚਲ ਕੋਈ ਗੱਲ ਨਹੀਂ। ਸੌਕਸ ਮੇਨ ਜਾਣੀ ਕਿ ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਿਆਦਾ ਵੇਟ ਸੀਗੀ, ਇਸ ਚੀਜ਼ ਦੀ ਵੇਟ ਸੀਗੀ। ਪੈਨਸ ਵਗੈਰਾ ਜਿਹੜੀਆਂ ਸੀਗੀਆਂ ਇਹਨਾਂ ਦੀਆਂ, ਉਹ ਆਪਾਂ ਮੰਗਵਾ ਲਈਆਂ ਸੀਗੀਆਂ ਉੱਥੋਂ ਮੀਸ਼ੋ ਤੋਂ। ਬਾਕੀ ਹੋਰ ਵੀ ਹਜੇ
ਕੀ ਅੰਮੀ ਇਹ?
ਵੱਧ ਪੈ ਗਿਆ।
ਕੀ ਆ?
ਸਿਰਮਾ ਸਿਰ ਤੇ ਲਾਉਣਾ,
ਸੀਰਮ।
ਮੇਰੇ ਵੀ ਲੈ ਲਓ।
ਸਿਰਮ ਸਿਰਮ ਕਹਿ ਦੇਣਾ ਬਸ, ਸਿਰਮਾ।
ਸੀਰਮ ਹੁੰਦਾ, ਸੀਰਮ।
ਇਹਦੇ ਨਾਲ ਕੀ ਹੁੰਦਾ?
ਕੁਛ ਨੀ, ਵਾਲਾਂ ਨੂੰ ਚਮਕ, ਹੋਰ ਕੀ, ਵੱਧ ਪੈ ਗਿਆ।
ਮੇਰੇ ਵੀ ਲੈ ਲਓ, ਮੇਰੇ ਚਮ ਚਮਕਾ ਜੋ।
ਹੁਣ ਐਵੇਂ ਲਾ ਲਿਆ ਮੈਂ ਤਾਂ ਹੱਥਾਂ ਦੇ। ਫਰੈਗਨੈਂਸ ਜੀ ਦੇ ਦੇ ਸੀ ਕਿੱਦਾਂ ਦੀ ਹੈ। ਇਹ ਨਹੀਂ ਲਾਉਂਦੇ ਹੁੰਦੇ ਵਾਲ। ਚਲੋ ਹੁਣ ਨਾ ਆਪ ਦੋਨੇ ਭੈਣਾਂ ਆਪਦੇ ਜਿਹੜੇ ਫੁੱਟਵੀਅਰ ਆ ਆਪਦੇ ਹੱਥ ਹੇਠਾਂ ਰੱਖੋ, ਆਪੇ ਸਾਂਭ ਲਓ, ਠੀਕ ਹੈ। ਬਸ ਜੀ ਅਸੀਂ ਇੰਨੀ ਕੀ ਸ਼ਾਪਿੰਗ ਕਰਨੀ ਸੀ ਤੇ ਟਾਈਮ ਜਿਹੜਾ ਬਹੁਤ ਜ਼ਿਆਦਾ ਲੱਗਿਆ ਸੀਗਾ। ਤੇ ਇਹ ਮੈਂ ਲੈਸ ਲੂਸ ਜੀ ਕਿੱਧਰ ਰੱਖਤੀ ਮੈਂ। ਤੇ ਜਿਹੜੇ ਯਾਨੀ ਕਿ ਇਹਨਾਂ ਦੇ ਜਾਗੋ ਵਾਲੀ ਜਿਹੜੇ ਇਹਨਾਂ ਕੋਲੇ ਡਰੈਸ ਵਗੈਰਾ ਹੈਗੀ ਹੈਗੀ ਤੇ ਉਹ ਪਾਉਣਗੀਆਂ। ਇੱਕ ਇੱਕ ਸੂਟ ਯਾਨੀ ਕਿ ਇੱਕ ਡਰੈਸ ਹੈ ਜਿਹੜੀ ਇਹਨਾਂ ਦੀ ਆਪਾਂ ਅੱਜ ਲੈ ਕੇ ਆਂਦੀ ਹੈ। ਤੇ ਮੈਂ ਤਾਂ ਵੈਸੇ ਕਿਹਾ ਸੀ ਕਿ ਮੌਸਮ ਚੇਂਜ ਹੋ ਗਿਆ ਵੀ ਜੀਨ ਟੌਪ ਵਗੈਰਾ ਜਿਵੇਂ ਕਿ ਆਹ ਕੀ ਕਹਿੰਦੇ ਹੁੰਦੇ ਆ ਉਹਨਾਂ ਦੂਸਰੇ ਕੱਪੜੇ ਦੇ ਹਨਾ, ਉਹ ਲੈਤੇ ਜਾਂਦੇ, ਪਰ ਇਹ ਕਹਿੰਦੀ ਨਹੀਂ, ਇਹ ਕਹਿੰਦੇ ਅਸੀਂ ਇਹੀ ਚੀਜ਼ ਲੈਣੀ ਹੈ। ਕਿ ਚੱਲ ਮੁੜ ਕੇ ਐਵੇਂ ਹੁੰਦਾ ਵੀ ਪੈਣੀ ਵੀ ਨਹੀਂ ਘਰੇ, ਚਲੋ ਪੈ ਵੀ ਜਾਊਗੀ, ਐਵੇਂ ਹੁੰਦਾ ਗਾਂਹ ਨੂੰ ਜਦੋਂ ਕੋਈ ਹੋਰ ਵਿਆਹ ਹੁੰਦਾ ਫਿਰ ਤਾਂ ਨਵੇਂ ਲੈਣੇ ਹੁੰਦੇ ਆ, ਕਿਉਂਕਿ ਬੱਚਿਆਂ ਦੇ ਵੀ ਕੱਦ ਵਗੈਰਾ ਹਨਾ ਵੀ ਵੱਧ ਜਾਂਦੇ ਹੈਗੇ, ਮੁੜ ਕੇ ਨਹੀਂ ਆਉਂਦੇ। ਚਲੋ ਅਸੀਂ ਕਿਹਾ ਇਹਦੇ ਡੈਡੀ ਕਹਿੰਦੇ ਚੱਲ ਇਹਨਾਂ ਨੂੰ ਐਤਕੀ ਇਹੀ ਕੱਪੜੇ ਲੈ ਲੈਂਦੇ, ਇਹਨਾਂ ਦੇ ਸ਼ੌਂਕ ਪੂਰਾ ਹੋ ਜਾਊਗਾ।
ਮੰਮੀ ਇੱਕ ਛੋੜੀ ਦਿਖਾਈ ਜਾਂਦੀ ਤੇ ਫਰਾਕ ਦੀ ਕਿੰਨੀ ਹੈ ਤਾਂ ਹੋਈ ਸੀ।
ਹੂੰ ਤੂੰ ਤਾਂ ਲੈ ਦੁਪੱਟਾ ਵੀ ਹੈ ਕੁੜੀ ਦਾ,
ਹਾਂ, ਸੋਹਣਾ। ਮੈਂ ਦੇਖਿਆ ਹੀ ਨਹੀਂ।
ਦੇਖਿਆ ਨਹੀਂ ਸੀਗਾ।
ਹਾਂ, ਸੋਹਣੇ ਦੁਪੱਟਾ ਵੀ।
ਅੱਜ ਤਾਂ ਨਾ ਥੱਕ ਗਏ ਆਉਣ ਸਾਰ ਪਸ਼ੂਆਂ ਦੇ, ਹਾਂ ਪਸ਼ੂਆਂ ਥੱਲੇ ਬੈਠਣਾ ਪਿਆ ਧਾਰਾਂ ਨੂੰ, ਕਿਉਂਕਿ ਕਿਉਂਕਿ ਮੰਮੀ ਵੀ ਨਾਲ ਸੀ।
ਇੰਨੀ ਨੀਂਦ ਆਈ ਜਾਂਦੀ ਹੈ ਨਾ ਹੁਣ।
ਵੈਸੇ ਮੰਮੀ ਤੋਂ ਵੀ ਫਿਰ ਕਿਹੜਾ ਇੰਨੀਆਂ ਧਾਰਾਂ ਦੂਜੀਆਂ ਨਿਕਲਦੀਆਂ ਸੀ, ਜਾਣੀ ਕਿ ਮੇਨ ਆਪਾਂ ਨੂੰ ਸੱਜਰ ਸੂਈ ਗਾਂ ਦਾ ਸੀਗਾ, ਬਾਕੀ ਦਾ ਤਾਂ ਚਲੋ।
ਦੁਪੱਟਾ ਵੀ ਆ ਕੱਢ ਕੇ ਦਿਖਾ ਦਿਓ ਕਿਵੇਂ ਹੁੰਦੇ ਆ।
ਸੌਸ ਕੱਢ ਕੇ ਕੀ ਕਰਨੀ ਆ ਪੁੱਤ, ਹੁਣ ਆਪਦੇ ਨਾ ਫੁੱਟ ਵੀ ਯਾਰ ਸਾਂਭੋ।
ਆ ਕੱਢ ਕੇ ਸੋਹਣੀ ਆ ਪਿੰਕ ਕਲਰ ਦੀ। ਨਹੀਂ, ਆਪਣੇ ਵੈਸੇ ਸ਼ੌਕ ਲੈ ਕੇ ਆਏ ਆ ਸਾਥ।
ਹੁਣ ਮੇਰਾ ਰਹਿ ਗਿਆ ਦੁਪੱਟਾ ਲੈ ਕੇ ਮੈਂ ਡਾਈ ਕਰਵਾ ਆਂਦਾ, ਕਰਵਾ ਲਿਆਂਦਾ, ਬਸ ਉਹ ਤੇ ਲੈਸ ਵਗੈਰਾ ਲਾਉਣ ਵਾਲੀ ਰਹਿ ਗਈ।
ਮੰਮਾ ਸਾਡੀਆਂ ਦਾਦੀ ਸਾਡੀਆਂ। ਹੁਣ ਵੀ ਅਸੀਂ ਆਦਾ ਬਲੌਗ ਦਾ ਕਰਦੇ ਆ ਐਂਡ।
ਟਾਈਮ ਹੋ ਗਿਆ ਸਵਾ ਨੌ ਦਾ।
ਤੇ ਉਹ
ਕੋਈ ਨੀ, ਉਹਨੂੰ ਕਹਿੰਦੇ ਟਿਕ ਜਾ ਕੇ ਮੰਮਾ ਆਉਂਦੀ ਹੈ।
ਤੂੰ ਤਾਂ ਕਿੱਥੋਂ, ਤੂੰ ਜਾ ਪਹਿਲਾਂ, ਪਹਿਲਾਂ ਤੂੰ ਜਾ ਬਈ ਉਹਦੇ ਕੋਲ।
ਹੂੰ
ਮੰਮੀ ਤੇਰਾ ਫੋਨ ਦੇਖਾ।
ਸਮਰੀਤ ਫੋਨ ਰੱਖ ਦੇ ਹੁਣ, ਮੈਂ ਤੈਨੂੰ ਕਹਿਤਾ।
ਦੋ ਮਿੰਟ ਬਾਅਦ
ਦੋ ਦੋ ਮਿੰਟ ਨਹੀਂ, ਅੱਧੀ ਰਾਤ ਹੋਈ ਪਈ ਆ, ਸੌਂ ਜਾਓ ਹੁਣ। ਚਾਟੇ ਪੈਣਗੇ ਨੀ ਤੇਰੇ ਹੁਣ। ਰੱਖ ਦੂਗੀ ਪੁੱਤ, ਰੱਖ ਦੂਗੀ, ਤੂੰ ਇੱਧਰ ਹੋ ਕੇ ਪੈ ਜਾ।
ਹਾਂਜੀ।
ਲਓ ਜੀ, ਆਪਾਂ ਇਸ ਦੇ ਨਾਲ ਹੀ ਆਪਾਂ ਆਪਦੇ ਬਲੌਗ the and ਕਰਦੇ ਹਾਂ ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਜਿਹੜੇ ਬਲੌਗ ਹੈ ਇੰਜੋਏ ਕਰ ਸਕੋ।